1652 ਸੰਮਤ ਵਿਚਾਰਿਆ, ਗੁਰੂ ਕੀ ਵਡਾਲੀ ਨੇ ਅਵਤਾਰਿਆ।
ਦਿੱਤੇ ਆ ਦੀਦਾਰ ਸ਼ਰਧਾਲੂ ਨਾਰ ਨੂੰ, ਬੰਦਨਾ ਏ ਮੇਰੀ ਛੇਵੇਂ ਅਵਤਾਰ ਨੂੰ।
ਗਮਗੀਨ ਚਿਹਰਾ ਚਰਦ ਸੁਲੱਖਣੀ, ਪੁੱਤਰ ਲਈ ਕਰੇ ਅਰਜ਼ ਸੁਲੱਖਣੀ।
ਸੱਤ ਪੁੱਤ ਦਿੱਤੇ ਸੁਣ ਕੇ ਪੁਕਾਰ ਨੂੰ ਜੀ, ਸੁਣ ਕੇ ਪੁਕਾਰ ਨੂੰ। ਬੰਦਨਾ ਏ ਮੇਰੀ ਛੇਵੇਂ ਅਵਤਾਰ ਨੂੰ, ਬੰਦਨਾ ਏ ਮੇਰੀ ਛੇਵੇਂ ਅਵਤਾਰ ਨੂੰ। ਸਤਿਗੁਰੂ ਜੀ ਦੇ ਪਵਿੱਤਰ ਪਾਵਨ ਦਰਬਾਰ ਦੀ ਹਾਜ਼ਰੀ ਭਰਦੀ ਹੋਈ।
ਜੱਸੇ ਮੋਟਰਸਾਈਕਲ ਹਨੂਮਾਨ ਸਾਹਿਬ ਹੈ।
ਚੱਕ ਲਿਆ ਮੈਂ ਉਹਨੂੰ ਕਦੇ। ਆਇਆ ਬਾਬੇ, ਆਇਆ।
ਉਰੇ ਲਿਆ ਮਾਈ, ਉਰੇ ਮਾਰ ਕੇ ਨਾ, ਹਲੋ।
ਆ ਜਾ ਯਾਰ। ਘਰੇ ਖੜਾ, ਤੂੰ ਫੜਾ ਯਾਰ।
ਇਸ ਤਰ੍ਹਾਂ ਦਾ ਕੋਈ ਸਿੱਖ ਹੋਵੇ ਜਿਹੜਾ ਸਾਨੂੰ ਸ੍ਰੀ ਜਪੁਜੀ ਸਾਹਿਬ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦਾ ਸ਼ੁੱਧ ਪਾਠ ਕਰਕੇ ਮੋਹ ਮੰਗੇ ਫਲ ਉਹ ਪਾਓ, ਪ੍ਰੇਮ ਕਰੇ।
ਆ ਜਾਂਦੀ ਮਨਵੀਰ ਮਗਰ।
ਸੰਗ ਪ੍ਰੇਮ ਕਰੇ,
ਚੜਾ ਕੇ ਲਾਉਣਾ ਥੱਲੇ।
ਬਾਣੀ ਸੁਰਤ ਟਿਕਾ ਕੇ ਪੜ੍ਹੀਏ, ਨਾਨਕ ਗੁਰ ਕਹਿੰਦੇ ਨੇ, ਤਾਂ ਫਿਰ ਨਰਕਾਂ ਵਿੱਚ ਨਾ ਵੜੀਏ। ਨਾਨਕ ਗੁਰ ਕਹਿੰਦੇ ਨੇ, ਤਾਂ ਫਿਰ ਨਰਕਾਂ ਵਿੱਚ ਨਾ ਵੜੀਏ।
ਬਾਣੀ ਪੜ੍ਹ ਕੇ ਤੇ ਬੰਦਾ ਪੰਜ ਠੱਗਾਂ ਨੂੰ ਢਾਵੇ। ਛੇਵੇਂ ਗੁਰ ਕਹਿੰਦੇ ਨੇ, ਆ ਕੇ ਸ਼ੁੱਧ ਕੋਈ ਪਾਠ ਸੁਣਾਵੇ। ਛੇਵੇਂ ਗੁਰ ਕਹਿੰਦੇ ਨੇ, ਆ ਕੇ ਸ਼ੁੱਧ ਕੋਈ ਪਾਠ ਸੁਣਾਵੇ।
ਬਾਣੀ ਪੜ੍ਹ ਬਲ ਮਿਲਦਾ, ਬਾਣੀ ਸਰਬ ਸੁੱਖਾਂ ਦੀ ਖਾਣ। ਜੋ ਬਾਣੀ ਪੜ੍ਹਦੇ ਨੇ, ਉਹ ਨਰ ਜਗ ਦੇ ਵਿੱਚ ਮਹਾਨ। ਜੋ ਬਾਣੀ ਦੇ ਵਿੱਚ ਮਹਾਨ।
ਦੁੱਖਾਂ ਤੋਂ ਛੁੱਟ ਜਾਵੇ। ਹੋ ਦੁੱਖਾਂ ਤੋਂ ਛੁੱਟ ਜਾਵੇ।
ਤੇਰੇ ਪੱਖ ਵੇਖ ਕੇ ਅਸੀਂ ਪੂਰੇ ਡਟ ਗਏ, ਹੌਲੀ ਹੌਲੀ ਆਸਣ ਤੋਂ ਪਿੱਛੇ ਹਟ ਗਏ।
ਮੈਂ ਗੇਟ ਖੋਲ੍ਹਣਾ ਯਾਰ।
ਆ ਜਾ ਸੁਮਨ, ਉਹਨਾਂ ਨੂੰ ਦੇਖਾਂਗੇ ਫਿਰ।
ਠੀਕ ਆ, ਤਾਈ ਦੀ ਵੀ ਨਦੀ ਆ।
ਆਵੇ ਛੇਵੇਂ।
ਗੁਰ ਕਹਿੰਦੇ ਨੇ, ਆ ਕੇ ਸ਼ੁੱਧ ਕੋਈ ਪਾਠ ਸੁਣਾਵੇ। ਛੇਵੇਂ ਗੁਰ ਕਹਿੰਦੇ ਨੇ, ਆ ਕੇ ਸ਼ੁੱਧ ਕੋਈ ਪਾਠ ਸੁਣਾਵੇ।
ਸ਼ੁੱਧ ਪਾਠ ਸੁਣਾਵੇ ਜੋ, ਐਸਾ ਹੈ ਨਿਤਨੇਮੀ ਕਿਹੜਾ। ਜੋ ਰੰਗਿਆ ਪ੍ਰੇਮ ਅੰਦਰ, ਐਸਾ ਹੈ ਸਿੱਖ ਪ੍ਰੇਮੀ ਕਿਹੜਾ। ਜੋ ਰੰਗਿਆ ਪ੍ਰੇਮ ਅੰਦਰ, ਐਸਾ ਹੈ ਸਿੱਖ ਪ੍ਰੇਮੀ ਕਿਹੜਾ।
ਅੱਗੇ ਆ ਜਾਵੇ, ਸਾਡੇ ਹੁਕਮ ਤੇ ਫੁੱਲ ਚੜਾਵੇ। ਛੇਵੇਂ ਗੁਰ ਕਹਿੰਦੇ ਨੇ, ਆ ਕੇ ਸ਼ੁੱਧ ਕੋਈ ਪਾਠ ਸੁਣਾਵੇ। ਛੇਵੇਂ ਗੁਰ ਕਹਿੰਦੇ ਨੇ, ਆ ਕੇ ਸ਼ੁੱਧ ਕੋਈ ਪਾਠ ਸੁਣਾਵੇ।
ਕੰਨਾਂ ਦੇ ਸੰਗ ਸੁਣਿਆ ਛੇਵੇਂ ਗੁਰ ਨੇ ਜੋ ਫਰਮਾਇਆ, ਗੁਰ ਸੇਵਕ ਬਣ ਕੇ ਤੇ ਭਾਈ ਗੋਪਾਲ ਸਿੰਘ ਅੱਗੇ ਆਇਆ। ਗੁਰ ਸੇਵਕ ਬਣ ਕੇ ਤੇ ਭਾਈ ਗੋਪਾਲ ਸਿੰਘ ਅੱਗੇ ਆਇਆ।
ਮੈਨੂੰ ਦਿਓ ਆਗਿਆ ਜੇ ਓ।
ਇਸ ਤੋਂ ਅਗਲੇ ਗੁਰੂ ਸਾਹਿਬਾਨਾਂ ਨੇ ਵੀ ਪ੍ਰੇਰਿਆ। ਜੇ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀ ਗੱਲ ਲਾਈਏ, ਉਹਨਾਂ ਨੇ ਇੱਕ ਸਿੱਖ ਵੱਲੋਂ ਕਰਤੇ ਕੀ ਮਿੱਤ ਕਰਤਾ ਜਾਣੈ, ਕੈ ਜਾਣੈ ਗੁਰ ਸੂਰਾ। ਇੱਥੇ ਇੱਕ ਲਾਂ ਕੱਕੇ ਦੇ ਉੱਤੇ ਦੋ ਲਾਵਾਂ ਸਨ, ਉਹਨਾਂ ਨੇ ਇੱਕ ਲਾਂ ਲਾ ਕੇ ਪਾਠ ਕੀਤਾ, ਕੇ ਜਾਣੇ ਗੁਰ ਸੂਰਾ। ਇਹਦਾ ਅਰਥ ਜਿਹੜਾ ਸੀ ਉਹ ਉਲਟ ਹੋ ਗਿਆ। ਗੁਰੂ ਸਾਹਿਬ ਕਹਿੰਦੇ ਭਈ ਇਹਦੇ ਮੂੰਹ ਦੇ ਉੱਤੇ ਚਪੇੜਾਂ ਮਾਰੋ, ਕਿਉਂਕਿ ਸ਼ੁੱਧ ਬਾਣੀ ਪੜ੍ਹਨ ਦਾ ਬੜਾ ਵੱਡਾ ਮਹਾਤਮ ਹੈ, ਅਸ਼ੁੱਧ ਬਾਣੀ ਪੜ੍ਹਨ ਦਾ ਬਹੁਤ ਵੱਡਾ ਨਿਰਾਦਰ ਹੈ। ਗੁਰੂ ਸਾਹਿਬ ਨੇ ਇਹ ਸਿੱਖਿਆ ਦਿੱਤੀ। ਆਪਾਂ ਇਸ ਦਾ ਇਹ ਅਰਥ ਨਹੀਂ ਕੱਢਣਾ ਕਿ ਬਾਣੀ ਪੜ੍ਹਨ ਵਾਲਿਆਂ ਦੇ ਨਾਲ ਇਸ ਤਰ੍ਹਾਂ ਹੁੰਦਾ। ਉੱਥੇ ਗੁਰੂ ਸਾਹਿਬ ਦਾ ਇਹੀ ਮਕਸਦ ਸੀ ਕਿ ਦੂਸਰਿਆਂ ਨੂੰ ਸਿੱਖਿਆ ਮਿਲੇ ਕਿ ਜਿਹੜੀ ਸ਼ੁੱਧ ਬਾਣੀ ਹੈ ਉਹ ਕਿਵੇਂ ਪੜ੍ਹਨੀ ਹੈ। ਗੁਰੂ ਗੋਬਿੰਦ ਸਿੰਘ ਵਕਤ ਇੱਕ ਸਿੱਖ ਆਇਆ, ਉਹਨੇ ਆਖਿਆ, ਮਹਾਰਾਜ, ਮੈਂ ਬਾਣੀ ਦਾ ਪਾਠ ਸਿੱਖਣਾ। ਇੱਕ ਸਿੱਖ ਦੀ ਡਿਊਟੀ ਲਾ ਦਿੱਤੀ ਕਿ ਇਹਨੂੰ ਸ੍ਰੀ ਆਨੰਦ ਸਾਹਿਬ ਦਾ ਪਾਠ ਜਿਹੜਾ ਤੀਸਰੇ ਪਾਤਸ਼ਾਹ ਨੇ ਉਚਾਰਨ ਕੀਤਾ, ਉਹਦਾ ਪਾਠ ਜਿਹੜਾ ਸਿਖਾਇਆ ਜਾਵੇ। ਉਹਨੇ ਤੁਕ ਪੜ੍ਹ ਕੇ ਸਿਖਾਉਣ ਦਾ ਯਤਨ ਕੀਤਾ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਉਹ ਸਿੱਖ ਇੱਕ ਤੁਕ ਪੜ੍ਹ ਕੇ ਚਲੇ ਗਿਆ। ਹੁਣ ਜੇ ਜੋੜਿਆਂ ਦੀ ਸੇਵਾ ਕਰਦਾ, ਇਹੀ ਤੁਕ ਪੜ੍ਹੀ ਜਾਂਦਾ। ਜੇ ਦਾਲ ਭਾਂਡਾ ਵਰਤਾਉਂਦਾ, ਇਹੀ ਤੁਕ। ਤੇ ਮੈਂ ਸ੍ਰੀ ਜਪਜੀ ਸਾਹਿਬ ਦੀ ਬਾਣੀ ਦਾ ਸ਼ੁੱਧ ਪਾਠ ਸੁਣਾ ਸਕਦਾ। ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹ ਸਿੱਖ ਭਾਈ ਗੋਪਾਲਾ ਕਿਵੇਂ ਸ੍ਰੀ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਆਰੰਭ ਕਰਦਾ ਤੇ ਗੁਰੂ
ਠੀਕ ਹੈ ਜੀ।
ਆ ਸਾਹਮਣੇ ਦੁਕਾਨ ਹੈ ਜਾਂਦੀ, ਸਾਹਮਣੇ ਦੁਕਾਨ ਉਹ ਤੇ ਸਾਹਮਣੇ।
ਪਤਾ ਨਹੀਂ ਮੈਂ ਤਾਂ ਮੇਰਾ ਗਾਣਾ ਇੱਧਰ ਲੈ ਚੱਲ ਪਾਰਕ ਨੂੰ ਲੈ ਇੱਧਰ ਤਾਂ ਬਾਅਦ ਚ ਲਾਵਾਂਗੇ। ਲੈ ਜਾ ਨਾ ਯਾਰ। ਇਹ ਤੇ ਮਿਊਟ ਕਰਨਾ ਮੈਂ ਬਾਅਦ ਚ ਨਾ।
ਦੁਨੀਆ ਦੇ ਵਿੱਚ ਗਈਆਂ ਸਤਕਾਰੀਆਂ। ਬੰਦਨਾ ਏ ਮੇਰੀ ਛੇਵੇਂ ਅਵਤਾਰ ਨੂੰ। ਬਾਲ ਰੂਪ ਵਿੱਚ ਕੌਤਕ ਨਿਰਾਲੇ ਸੀ, ਨਰ ਨਾਰ ਤਾਈਂ ਆਪ ਨੇ ਵਿਖਾਲੇ ਸੀ। ਉਹ ਦੁਨੀਆ ਦੇ ਵਿੱਚ ਵੰਡਿਆ ਪਿਆਰ ਨੂੰ, ਬੰਦਨਾ ਏ ਮੇਰੀ ਛੇਵੇਂ ਅਵਤਾਰ।
ਮੇਰੀ ਵੀ ਲੈ ਲਏਗਾ।
ਬਹਿ ਕੇ ਗੁਰਮਤਾ ਹੋਇਆ ਕਿ ਬੁੱਚੜਾਂ ਦਾ ਨਾਸ਼ ਕਰਨਾ ਹੈ, ਜ਼ੁਲਮ ਦਾ ਨਾਸ਼ ਕਰਨਾ ਹੈ, ਸੱਚ ਦਾ ਪ੍ਰਕਾਸ਼ ਕਰਨਾ ਆ। ਆਖਰ ਮਤਾ ਪਾਸ ਹੋ ਗਿਆ। ਜੇਠ ਦੀ ਜਿਹੜੀ ਅੱਗੋਂ ਸੰਗਰਾਂਦ ਆਉਣ ਵਾਲੀ ਸੀ ਸਤਸੰਗੀਓ, ਉਸ ਰਾਤ ਸੰਗਰਾਂਦ ਆਉਣ ਤੋਂ ਇੱਕ ਦਿਨ ਪਹਿਲਾਂ ਬਾਂਸ ਦੀਆਂ ਪੌੜੀਆਂ ਲਾ ਕੇ ਪਰਕਰਮਾ ਵਾਲੀ ਕੰਧ ਵਾਲੇ ਪਾਸਿਓਂ ਅੰਦਰ ਬੁੱਚੜਖਾਨੇ ਵਿੱਚ ਦਾਖਲ ਹੋਇਆ ਜਾਵੇਗਾ, ਬੁੱਚੜਾਂ ਦਾ ਨਾਸ਼ ਕੀਤਾ ਜਾਵੇਗਾ। ਕਵੀ ਦੋ ਲਾਈਨਾਂ ਲਿਖਦਾ ਹੈ, ਵੱਡਾ ਜਾਤ ਦੇ ਨਾਲ ਨਾ ਕੋਈ ਹੋਵੇ, ਵੱਡਾ ਉਹ ਜੋ ਕਿਸੇ ਲਈ ਮਰਨ ਜਾਣੇ, ਰੋਂਦਾ ਵੇਖ ਕੇ ਕਿਸੇ ਨੂੰ ਤੜਫੀ ਉੱਠੇ, ਦਿਲ ਤੇ ਕਿਸੇ ਦੇ ਦਰਦ ਨੂੰ ਜਰਨ ਜਾਣੇ, ਨਿਰਾ ਮੂੰਹ ਦੇ ਨਾਲ ਨਾ ਜੋਸ਼ ਦੱਸੇ, ਪਰ ਕੁਝ ਹੱਥਾਂ ਦੇ ਨਾਲ ਵੀ ਕਰਨ ਜਾਣੇ।
ਹਰਪ੍ਰੀਤ ਸਵੀਟ ਤੇ ਚਰਨਜੀਤ ਸਵੀਟ ਤੋਂ ਮੇਰੇ ਡੈਡੀ ਦੇ ਨਾਨਕੇ ਆ ਉੱਥੇ। ਉਹ ਕੈਨੇਡਾ ਰਹਿੰਦੇ ਆ।
ਆਖਰ ਉਹ ਦਿਨ ਆ ਗਿਆ, ਇਹਨਾਂ ਨੇ ਉਸੇ ਸਰੋਵਰ ਵਿੱਚੋਂ ਇਸ਼ਨਾਨ ਕੀਤਾ, ਹਰੀ ਮੰਦਰ ਮੱਥਾ ਟੇਕਿਆ।
ਹਾਂ, YouTube ਤੇ ਪਾਉਣੀ ਆ।
ਕੋਈ ਨਾ ਕੋਈ ਨਾ, ਫਿਰ ਪਾ ਦੇ, ਪਾ ਦੇ। ਜਾ ਕੇ ਇਹਨਾਂ ਨੇ ਹਵਨ ਜੱਗ ਕੀਤਾ। ਆਖਰ ਤਿਆਰੀ ਕਰਕੇ ਬੁੱਚੜਾਂ ਦਾ ਨਾਸ਼ ਕਿਵੇਂ ਕਰਦੇ ਨੇ, ਗਊਆਂ ਦੇ ਰੱਸੇ ਵੱਢ ਕੇ ਆਜ਼ਾਦ ਕਿਵੇਂ ਕਰਦੇ ਨੇ, ਆਹ ਛੰਦ ਕਹਿ ਕੇ ਸਮਾਪਤੀ ਹੋ ਜਾਏਗੀ। ਇਉਂ ਬੇਨਤੀ ਕੀਤੀ ਜਾਵੇ।
ਇੱਧਰ ਵੀ ਲੈ ਲਿਆ ਕਰ, ਲੈ ਮੈਂ ਲੈ ਕੇ।
ਤੂੰ ਵੀ ਮਾੜਾ ਜਿਹਾ ਕਰਾਂ ਤੇਰੀ ਵੀ।
ਹੁਣ ਮੈਂ ਬੇਨਤੀ ਕਰਦਾ ਹਾਂ ਗੁਰਸੇਵਕ ਸਿੰਘ ਜੀ ਭੈਣੀ ਸਾਹਿਬ ਵਾਲੇ, ਉਹਨਾਂ ਕੋਲ 25 ਮਿੰਟ ਨੇ, ਕਿਰਪਾ ਕਰਕੇ ਉਹ ਆਪਣੇ ਸਮੇਂ ਦੇ ਅੰਦਰ ਹੀ ਆਪਦਾ ਜੋ ਵੀ ਪ੍ਰਸੰਗ ਰੱਖਣ। ਗੁਰਸੇਵਕ ਸਿੰਘ ਜੀ ਭੈਣੀ ਸਾਹਿਬ ਵਾਲੇ। ਇੱਕ ਖੂਨਦਾਨ ਕੈਂਪ ਚੱਲ ਰਿਹਾ ਹੈ, ਜਿਨ੍ਹਾਂ ਨੇ ਬਲੱਡ ਦਾਨ ਕਰਨਾ ਹੈ,
ਆ ਵੀ ਆਪਣੇ ਜਾਣ ਪਛਾਣ ਵਾਲੇ, ਉਹ ਜਾਣ ਪਛਾਣ ਵਾਲੇ ਬੰਦੇ।
ਉਹ ਕੰਮ ਆ ਸਕਦਾ ਹੈ। ਤਾਂ ਕਰਕੇ ਖੂਨਦਾਨ ਕੈਂਪ ਉੱਥੇ ਪਿੱਛੇ ਹੀ ਅੰਦਰਲੇ ਗੇਟ ਦੇ ਨਜ਼ਦੀਕ ਡਾਕਟਰਾਂ ਦੀ ਟੀਮ ਹੈ, ਖੂਨਦਾਨ ਚੱਲ ਰਿਹਾ।
ਕੋਈ ਨਹੀਂ ਬੰਦਾ, ਕੋਈ ਵੀ ਨਹੀਂ, ਸਾਰੇ ਦੇ ਉਹ ਹੁਣ ਅੱਜ ਉਹਦੇ ਨਾਲ ਹੁਣ ਜਾਂਦੇ ਆ, ਹੁਣ ਕੱਲ ਬਾਅਦ ਤੱਕ ਤਿਆਰੀਆਂ ਕੀਤੀਆਂ ਸਾਰੇ ਨਾਲ।